ਇੰਨੇ ਸਮੇਂ ਦੇ ਬਾਅਦ ਇਹ ਗੱਲ ਸਾਡੇ ਸਾਹਮਣੇ ਆਈ ਆ ਕਿ ਅਮਾਨਤ ਮਾਨ ਨੇ ਇੰਗਲੈਂਡ ਦੇ ਵਿੱਚ ਭਾਰਤੀ ਸਫਾਰਤਖਾਨੇ ਦੇ ਵਿੱਚ ਨੌਕਰੀ ਕਰਨ ਦੇ ਦੌਰਾਨ ਭਾਈ ਅਵਤਾਰ ਸਿੰਘ ਖੰਡਾ ਦੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ। ਅਮਾਨਤ ਮਾਨ ਇੱਕ IPS officer ਹੈ। ਟ੍ਰੇਨਿੰਗ ਕਰਨ ਤੋਂ ਬਾਅਦ ਇਸ ਨੂੰ ਇੰਗਲੈਂਡ ਭੇਜ ਦਿੱਤਾ ਜਾਂਦਾ। ਤੇ ਕਹਿਣ ਦਾ ਮਤਲਬ ਹੈ, ਪੂਰੇ ਤਰੀਕੇ ਨਾਲ ਜਿਹੜਾ ਇਸ ਦਾ ਕੰਮ ਸੀ, ਉਹ ਸੀ ਕਿ ਇੰਗਲੈਂਡ ਦੇ ਵਿੱਚ ਜਿਹੜੀ ਸਿੱਖ ਜਦੋਜਹਿਦ ਆ ਜਾਂ ਸਿੱਖ ਜਦੋਜਹਿਦ ਦੀਆਂ ਸੰਭਾਵਨਾਵਾਂ ਨੇ, ਉਹਨਾਂ ਦਾ ਪਤਾ ਲਾਉਣਾ ਤੇ ਉਹਨਾਂ ਦਾ ਪਤਾ ਲਾ ਕੇ ਉਸ ਨੂੰ ਕੇਟਰ ਕਰਨਾ ਤੇ ਉਸ ਨਾਲ ਨਜਿੱਠਣਾ ਆਪਣੇ ਤਰੀਕੇ ਨਾਲ। ਹੁਣ ਵੱਡੀ ਗੱਲ ਇਹ ਹੈ ਕਿ ਪਰਮਜੀਤ ਸਿੰਘ ਪੰਜਵੜ ਦਾ, ਇਹ ਪੰਜਵੜ ਨੂੰ ਸ਼ਹੀਦ ਕਰਦੇ ਨੇ ਪਾਕਿਸਤਾਨ ਦੇ ਵਿੱਚ। ਕੁਝ ਸਮੇਂ ਬਾਅਦ ਫੋਟੋਆਂ ਸਾਡੇ ਕੋਲ ਪਹੁੰਚ ਜਾਂਦੀਆਂ ਨੇ ਤੇ ਕੁਝ ਉਸ ਤੋਂ ਪਹਿਲਾਂ ਹੀ ਭਾਰਤੀ ਮੀਡੀਆ ਵੱਲੋਂ ਜ਼ੋਰ-ਸ਼ੋਰ ਦੇ ਨਾਲ ਭਾਈ ਪਰਮਜੀਤ ਸਿੰਘ ਪੰਜਵੜ ਬਾਰੇ ਖਬਰ ਚਲਾ ਦਿੱਤੀ ਜਾਂਦੀ ਆ। ਹਾਲਾਂਕਿ ਉਸ ਵੇਲੇ ਤੱਕ ਪਾਕਿਸਤਾਨ ਦੇ ਅਧਿਕਾਰੀਆਂ ਨੂੰ ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਹੁਣ ਇਹ ਮਸਲਾ ਹੋਰ ਸਪਸ਼ਟ ਹੁੰਦਾ ਜਦੋਂ ਨਿਖਿਲ ਗੁਪਤਾ ਕੋਲੋਂ ਪੁੱਛਗਿੱਛ ਦੌਰਾਨ ਉਹ ਇਹ ਮੰਨਦਾ ਕਿ ਉਸ ਦੇ ਕੋਲ ਦੋ ਪਾਸਪੋਰਟ ਨੇ ਤੇ ਦੋ ਮੁਲਕਾਂ ਦੇ ਵਿੱਚ ਉਸ ਦੀਆਂ ਔਲਾਦਾਂ ਨੇ। ਇੱਕ ਪੁੱਤਰ ਉਹਦਾ ਇੰਡੀਆ 'ਚ ਆ, ਇੱਕ ਪੁੱਤਰ ਉਹਦਾ ਪਾਕਿਸਤਾਨ 'ਚ ਆ। ਦੋ ਪਾਸਪੋਰਟ ਨੇ, ਇੱਕ ਪਾਕਿਸਤਾਨ ਦਾ ਬਣਿਆ ਹੋਇਆ ਤੇ ਇੱਕ ਇੰਡੀਆ ਦਾ ਬਣਿਆ ਹੋਇਆ। ਸੋ ਇੱਥੋਂ ਇਹ ਪਤਾ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਜਿਹੜੀ ਸ਼ਹਾਦਤ ਆ, ਉਹਦਾ ਲਿੰਕ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਨਾਲ ਅਤੇ ਉਹਦਾ ਜਿਹੜਾ ਕੇਂਦਰੀ ਪੁਆਇੰਟ ਆ, ਕੇਂਦਰੀ ਨੁਕਤਾ, ਉਹ ਨਿਖਿਲ ਗੁਪਤਾ ਤੇ ਵਿਕਾਸ ਯਾਦਵ ਨਾਲ ਜੁੜ ਜਾਣਾ। ਇਹ ਸਾਨੂੰ ਲੱਗਦਾ। ਇੱਕ ਹੋਰ ਐਂਗਲ ਆਉਂਦਾ, ਜਿਹੜੇ ਨਿਖਿਲ ਗੁਪਤਾ ਕੋਲੋਂ ਮੋਬਾਈਲ ਫੋਨ ਦੀ ਜਿਹੜੀ ਚੈਟ ਸਾਹਮਣੇ ਆਉਂਦੀ ਹੈ FBI ਦੇ ਥਰੂ, ਉਹ ਦੱਸਦੇ ਨੇ ਕਿ ਜਿਹੜਾ ਵਿਕਾਸ ਯਾਦਵ ਹੈ, ਨਿਖਿਲ ਗੁਪਤਾ ਕੋਲੋਂ ਜਿਹੜੀ ਚੈਟ ਬਰਾਮਦ ਹੁੰਦੀ ਹੈ, ਉਹਦੇ ਤਹਿਤ ਹੀ ਵਿਕਾਸ ਯਾਦਵ ਨੂੰ ਭਾਈ ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਕਰਨ ਦੀ ਸਾਜ਼ਿਸ਼ ਦੇ ਵਿੱਚ ਨਾਮਜ਼ਦ ਕਰਦੇ ਨੇ ਵਿਕਾਸ ਯਾਦਵ ਨੂੰ ਨਿਖਿਲ ਗੁਪਤਾ ਦੀ ਪੁੱਛਗਿੱਛ ਦੇ ਵਿੱਚ। ਨਿਖਿਲ ਗੁਪਤਾ ਤਾਂ ਪਹਿਲਾਂ ਹੀ ਉਸ ਕੇਸ ਦੇ ਵਿੱਚ ਹੈ। ਤੇ ਉਹਦੇ 'ਚ ਵਿਕਾਸ ਯਾਦਵ ਨਾਲ ਜਿਹੜੀ ਉਹਦੀ ਚੈਟ ਹੋਈ ਆ, ਉਹਦੇ 'ਚ ਅਮਾਨਤ ਦਾ ਜ਼ਿਕਰ ਕੀਤਾ ਗਿਆ। ਸੋ FBI ਵਾਲਿਆਂ ਵੱਲੋਂ ਪੁੱਛਿਆ ਜਾਂਦਾ ਕਿ ਇਹ ਅਮਾਨਤ ਕੌਣ ਹੈ? ਤਾਂ ਹੋ ਸਕਦਾ ਕਿ ਨਿਖਿਲ ਗੁਪਤਾ ਨੂੰ ਉਸ ਵੇਲੇ ਤੱਕ ਅਮਾਨਤ ਦਾ ਪਤਾ ਨਾ ਹੋਵੇ, ਪਰ ਵਿਕਾਸ ਯਾਦਵ ਨੂੰ ਪਤਾ ਹੋਵੇ। ਹੋ ਸਕਦਾ ਨਿਖਿਲ ਗੁਪਤਾ ਨੂੰ ਪਤਾ ਹੋਵੇ, ਪਰ ਉਹ ਅਮਾਨਤ ਨੂੰ ਬਚਾ ਕੇ ਰੱਖਣਾ ਚਾਹੁੰਦਾ ਹੋਵੇ। ਤੇ ਜਿਹੜਾ ਟੈਕਸਟ ਮੈਸੇਜਸ ਦੇ ਵਿੱਚ ਅਮਾਨਤ ਦਾ ਉਸ ਵੇਲੇ ਨਾਮ ਆਇਆ, ਤਾਂ ਉਹ ਨਾਮ ਦੇ ਦਿੱਤਾ ਗਿਆ ਵਿਕਾਸ ਯਾਦਵ ਨੂੰ। ਜਾਂ ਤਾਂ ਇਹ ਇੰਗਲੈਂਡ ਦੇ ਜਿਹੜੇ ਖੁਫੀਆ ਜਿਹੜੇ ਮਹਿਕਮੇ ਦੇ ਆਫੀਸਰ ਸਨ ਜਾਂ ਡਿਪਲੋਮੈਟਿਕ ਦਬਾਅ ਪੈਣ ਕਾਰਨ FBI ਵੱਲੋਂ ਅਜਿਹਾ ਕੀਤਾ ਗਿਆ, ਤੇ ਜਾਂ ਫਿਰ FBI ਨੂੰ ਇਸ ਦੇ ਬਾਰੇ ਬਿਲਕੁਲ ਨਹੀਂ ਪਤਾ ਹੈਗਾ।
ਨਿਖਿਲ ਗੁਪਤਾ ਨੇ ਆਪਣੀ ਪੁੱਛਗਿੱਛ ਦੇ ਦੌਰਾਨ ਚਲਾਕੀ ਵਰਤ ਕੇ ਅਮਾਨਤ ਨੂੰ ਬਚਾ ਲਿਆ। ਤੇ ਇਹ ਜਿਹੜਾ ਅਮਾਨਤ ਆ ਉਰਫ ਏਲੀਅਸਸ ਨੇ ਜਿਹੜੇ ਵਿਕਾਸ ਯਾਦਵ ਉਰਫ ਵਿਕਾਸ ਉਰਫ ਅਮਾਨਤ, ਇਹ ਵਿਕਾਸ ਯਾਦਵ ਨਾਲ ਜੋੜ ਦਿੱਤੇ ਗਏ। ਇਹ ਹੁਣ ਇਹਦੀ ਕੁੰਡੀ ਆ ਸਾਰੇ ਕੇਸ ਦੀ। ਸੋ ਕੀ ਜਿਹੜਾ ਭਾਈ ਖੰਡਾ ਨੂੰ ਸ਼ਹੀਦ ਕੀਤਾ ਗਿਆ, ਉਹਦੇ ਬਾਰੇ ਨਿਖਿਲ ਗੁਪਤਾ ਨੂੰ ਜਾਣਕਾਰੀ ਸੀ?